ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਵਾਪਰਦਾ ਹੈ ਤਾਂ ਸਮਝ ਲਓ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਹੁਣ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਨੂੰ ਕਦੇ ਵੀ ਦੁੱਖਾਂ ਤਕਲੀਫਾਂ ਦਾ ਸਾਹਮਣਾ ਨਾ ਕਰਨਾ ਪਵੇ, ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਫਕੀਰ ਨੂੰ ਵੀ ਰਾਜਾ ਬਣਾ ਦਿੰਦੇ ਹਨ ਇਹ ਤਿੰਨ ਨੁਕਤੇ। ਭਾਵ ਕਿ ਜੇਕਰ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਇੰਜ ਵਾਪਰਨਾ ਸ਼ੁਰੂ ਹੋ ਜਾਂਦਾ ਹੈ ਤਾਂ ਸਮਝ ਲੈਣਾ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਸਾਧ ਸੰਗਤ ਜੀ, ਜੇਕਰ ਜ਼ਿੰਦਗੀ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਪਰੇਸ਼ਾਨੀ ਹੈ, ਮਾੜਾ ਸਮਾਂ ਚੱਲ ਰਿਹਾ ਹੈ, ਘਰ ਦੇ ਵਿੱਚ ਕਲੇ ਕਲੇਸ਼ ਹੈ, ਬਿਮਾਰੀ ਹੈ, ਗਰੀਬੀ ਹੈ, ਜੋ ਵੀ ਤੁਹਾਡੀ ਜ਼ਿੰਦਗੀ ਦੀ ਕੋਈ ਚਿੰਤਾ ਹੈ, ਪਰੇਸ਼ਾਨੀ ਹੈ, ਉਹਦੇ ਵਿੱਚੋਂ ਬਾਹਰ ਆਉਣ ਦਾ ਤੁਹਾਨੂੰ ਅੱਜ ਰਾਹ ਮਿਲ ਜਾਵੇਗਾ। ਬਸ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦੇਣੇ ਹਨ। ਕਿਸੇ ਨੂੰ ਵੀ ਕੁਝ ਵੀ ਪੁੱਛਣ ਤੇ ਦੱਸਣ ਦੀ ਲੋੜ ਨਹੀਂ। ਕਈ ਵਾਰ ਆਪਾਂ ਆਪਣੇ ਘਰ ਦੀਆਂ, ਪਰਿਵਾਰ ਦੀਆਂ, ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ, ਮੁਸ਼ਕਿਲਾਂ, ਪਰੇਸ਼ਾਨੀਆਂ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਕਿ ਮਨ ਵਿੱਚ ਕਈ ਤਰ੍ਹਾਂ ਦੇ ਵਹਿਮ ਆਉਣੇ ਸ਼ੁਰੂ ਹੋ ਜਾਂਦੇ ਹਨ। ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਹਨ ਕਿ ਸਾਡੇ ਘਰ ਵਿੱਚ ਇੱਕੇ ਦਮ ਹੀ ਇੰਨਾ ਦਲਿੱਦਰ ਕਿਵੇਂ ਆ ਗਿਆ ਹੈ, ਸਾਡਾ ਕਾਰੋਬਾਰ ਕਿਵੇਂ ਘਟਣਾ ਸ਼ੁਰੂ ਹੋ ਗਿਆ ਹੈ, ਕਿਤੇ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਤਾਂ ਨਹੀਂ ਲੱਗ ਗਈ, ਕਿਤੇ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਲਾ ਨਾ ਦਿੱਤੀ ਹੋਵੇ, ਸਾਡੇ ਘਰ ਦੇ ਜੀਆਂ ਦੇ ਕਿਸੇ ਨੇ ਕੰਮ ਧੰਦੇ ਤੇ ਕਾਰੋਬਾਰ ਨੂੰ ਬੰਨ ਹੀ ਨਾ ਦਿੱਤਾ ਹੋਵੇ। ਜਦੋਂ ਕਾਰੋਬਾਰ ਦੇ ਵਿੱਚ ਸਾਧ ਸੰਗਤ ਜੀ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ, ਫਿਰ ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ। ਤੇ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦਾ ਕੋਈ ਜੀ ਉਦਾਸ ਪਰੇਸ਼ਾਨ ਰਹਿੰਦਾ ਹੈ, ਤਾਂ ਇੱਦਾਂ ਜਦੋਂ ਆਪਾਂ ਆਪਣੇ ਘਰ ਦੇ ਜੀ ਨੂੰ ਫਿਰ ਦੁਖੀ ਵੇਖਦੇ ਹਾਂ ਤਾਂ ਇੱਦਾਂ ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਕਈ ਵਾਰ ਨਾ ਪਰਿਵਾਰ ਦੇ ਮਨ ਵਿੱਚ ਨਾ ਚਾਹੁੰਦੇ ਹੋਏ ਵੀ ਇੱਦਾਂ ਦੇ ਵਿਚਾਰ ਆ ਜਾਂਦੇ ਹਨ ਕਿ ਕਿਸੇ ਨੇ ਸਾਡੇ ਕੰਮ ਨੂੰ ਰੋਕ ਦਿੱਤਾ। ਇੱਦਾਂ ਦੇ ਹੀ ਵਹਿਮ ਮਨ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ। ਇੱਦਾਂ ਦੇ ਵਹਿਮਾਂ ਭਰਮਾਂ ਦਾ ਇਲਾਜ ਤੁਸੀਂ ਆਪਣੇ ਹਿਸਾਬ ਦੇ ਨਾਲ ਕਰਨਾ ਸ਼ੁਰੂ ਕਰ ਦੇਣਾ ਹੈ।
ਟੂਣੇ ਟੋਟਕੇ, ਧਾਗੇ ਤਵੀਤਾਂ ਦੇ ਚੱਕਰ ਵਿੱਚ ਪੈ ਗਏ ਤਾਂ ਸੱਚ ਕਰਕੇ ਜਾਣਿਓ, ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਘਟਣ ਦੀ ਜਗ੍ਹਾ ਤੇ ਹੋਰ ਵੱਧ ਜਾਣਗੀਆਂ, ਕਿਉਂਕਿ ਜਿਹੜਾ ਬੰਦਾ ਇਹ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰਾਂ ਵਿੱਚ ਪੈ ਜਾਂਦਾ ਹੈ, ਉਹਦੀ ਖੁਦ ਦੀ ਸੋਚਣ ਦੀ ਸ਼ਕਤੀ, ਸਮਝਣ ਦੀ ਸ਼ਕਤੀ ਫਿਰ ਕਮਜ਼ੋਰ ਹੋ ਜਾਂਦੀ ਹੈ। ਫਿਰ ਉਹ ਦੂਜਿਆਂ ਦੇ ਹਿਸਾਬ ਨਾਲ ਚੱਲਣਾ ਸ਼ੁਰੂ ਹੋ ਜਾਂਦਾ ਹੈ। ਉਹ ਕਿਸੇ ਦੂਸਰੇ ਤੇ ਵਿਸ਼ਵਾਸ ਨਹੀਂ ਕਰ ਪਾਉਂਦਾ। ਇਸ ਕਰਕੇ ਪੂਰੀ ਜ਼ਿੰਦਗੀ ਵਿੱਚ ਉਹਦੇ ਕੰਮਾਂ ਕਾਰਾਂ ਵਿੱਚ ਹੋਰ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ। ਸੋ ਇੱਦਾਂ ਦੇ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰ ਵਿੱਚ ਨਹੀਂ ਪੈਣਾ। ਪਰ ਜਿਹੜੇ ਤਿੰਨ ਕੰਮ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ, ਇਹ ਇੰਨੇ ਕੁ ਸਕਾਰਾਤਮਕ ਹਨ ਕਿ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਤੇ ਤੁਸੀਂ ਇਹਨਾਂ ਦਾ ਹੱਲ ਵੀ ਆਪ ਹੀ ਕਰੋਗੇ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ ਕਿ ਜਿਸ ਤੋਂ ਕਿ ਜਿਸ ਦਿਨ ਤੋਂ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਸਮਝ ਲੈਣਾ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਖਤਮ ਹੋ ਚੁੱਕੀਆਂ ਹਨ। ਤਿੰਨ ਨੁਕਤੇ ਕਿਹੜੇ ਹਨ ਤੇ ਕਿੰਜ ਸਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਖਤਮ ਕਰ ਦਿੰਦੇ ਹਨ, ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਸਾਂਝੀ ਕਰਨ ਵਾਲੇ ਹਾਂ ਜੀ। ਇੱਦਾਂ ਹੀ ਸਾਧ ਸੰਗਤ ਜੀ ਆਖਦੇ ਹਨ ਕਿ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਸੀ। ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਉਹ ਪੁੱਤਰ ਨੂੰ ਚੰਗਾ ਪੜ੍ਹਾਇਆ ਲਿਖਾਇਆ ਗਿਆ। ਜਦੋਂ ਪੜ੍ਹਾਈ ਪੂਰੀ ਲਿਖਾਈ ਹੋ ਗਈ ਤਾਂ ਪਿਤਾ ਨੇ ਜੀਵਨ ਭਰ ਦਾ ਧਨ ਕਮਾਇਆ ਸੀ, ਜਿਹੜਾ ਪੈਸਾ ਕਮਾਇਆ ਸੀ, ਉਹ ਪੈਸਾ ਲਾ ਕੇ ਬੱਚੇ ਨੂੰ ਇੱਕ ਨਵਾਂ ਕਾਰੋਬਾਰ ਸ਼ੁਰੂ ਕਰਕੇ ਦਿੱਤਾ। ਕਹਿੰਦੇ ਕਿ ਉਹ ਬੱਚੇ ਨੇ ਉਸ ਕਾਰੋਬਾਰ ਦੇ ਵਿੱਚ ਜੀ ਲਾ ਕੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਕੰਮ ਚੱਲ ਵੀ ਪਿਆ ਸੀ, ਪਰ ਅਚਾਨਕ ਹੀ ਉਹਨੂੰ ਉਹਦੇ ਕੰਮਕਾਰ ਵਿੱਚ ਘਾਟਾ ਪੈਣਾ ਸ਼ੁਰੂ ਹੋ ਗਿਆ। ਉਹਨੇ ਬੜੀ ਕੋਸ਼ਿਸ਼ ਕੀਤੀ ਠੀਕ ਕਰਨ ਦੀ, ਪਰ ਉਹ ਘਾਟੇ ਨੂੰ ਪੂਰਾ ਨਾ ਕਰ ਪਾਇਆ। ਇਸ ਕਰਕੇ ਕਹਿੰਦੇ ਕਿ ਬੜਾ ਜ਼ਿਆਦਾ ਦੁਖੀ ਤੇ ਪਰੇਸ਼ਾਨ ਰਹਿਣ ਲੱਗਾ। ਉੱਪਰੋਂ ਕਿਸੇ ਨੇ ਉਹਦੇ ਮਨ ਵਿੱਚ ਵਹਿਮ ਪਾ ਦਿੱਤਾ ਕਿ ਇੱਦਾਂ ਤਾਂ ਨਹੀਂ ਹੋ ਸਕਦਾ ਕਿ ਤੂੰ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀ, ਜ਼ਰੂਰ ਤੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਉਹਨੇ ਕਿਹਾ ਕਿ ਮੇਰੇ ਕੰਮ ਨੂੰ ਕਿਸਨੇ ਬੰਨ੍ਹ ਦਿੱਤਾ ਹੈ? ਉਹਨੇ ਕਿਹਾ ਕਿ ਮੇਰੇ ਕੰਮ ਨੂੰ ਕੋਈ ਕਿਉਂ ਬੰਨ੍ਹੇਗਾ? ਤਾਂ ਕਹਿਣ ਵਾਲੇ ਨੇ ਇਹ ਕਹਿ ਦਿੱਤਾ, ਅੱਜ ਕੱਲ੍ਹ ਲੋਕ ਕਿਸੇ ਵੀ ਤਰੱਕੀ ਨੂੰ ਵੇਖ ਕੇ ਜਰਦੇ ਨਹੀਂ, ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਤਰੱਕੀ ਹੋਵੇ। ਇਸ ਕਰਕੇ ਤੇਰੇ ਹੀ ਕਿਸੇ ਜਾਣਕਾਰ, ਕਿਸੇ ਰਿਸ਼ਤੇਦਾਰ, ਦੋਸਤ ਮਿੱਤਰ ਨੇ ਹੀ ਤੇਰੇ ਕੰਮ ਨੂੰ ਬੰਨ੍ਹ ਦਿੱਤਾ ਹੋਵੇਗਾ। ਇਸ ਕਰਕੇ ਤੇਰਾ ਕੰਮ ਚੱਲਦਾ ਚੱਲਦਾ ਵਿਚਾਲੇ ਹੀ ਰੁਕ ਗਿਆ ਹੈ, ਤੈਨੂੰ ਘਾਟਾ ਪੈ ਗਿਆ ਹੈ। ਕਹਿੰਦੇ ਕਿ ਉਹਦੇ ਮਨ ਵਿੱਚ ਇਹ ਗੱਲ ਘਰ ਹੀ ਕਰ ਗਈ। ਉਹਨੂੰ ਵੀ ਲੱਗਣ ਲੱਗ ਪਿਆ ਕਿ ਜਿਵੇਂ ਇਹ ਸਾਰਾ ਕੁਝ ਹੀ ਸੱਚ ਹੈ, ਕਿਉਂਕਿ ਉਹ ਦੱਸਦਾ ਹੈ ਕਿ ਮੈਂ ਤਾਂ ਇੰਨੀ ਮਿਹਨਤ ਕਰ ਰਿਹਾ ਸੀ, ਇੰਨੀ ਜਾਣਕਾਰੀ ਸੀ ਮੈਨੂੰ ਇਸ ਕੰਮ ਦੀ, ਪਰ ਮੇਰੇ ਤੋਂ ਗਲਤੀ ਕਿੰਜ ਹੋ ਸਕਦੀ ਹੈ? ਲੱਗਦਾ ਹੈ ਸੱਚਮੁੱਚ ਹੀ ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਬਸ ਕਹਿੰਦੇ ਕਿ ਉਸ ਦਿਨ ਤੋਂ ਬਾਅਦ ਇਹਨੇ ਦੂਜਿਆਂ ਦੇ ਹਿਸਾਬ ਨਾਲ ਚੱਲਣਾ ਸ਼ੁਰੂ ਕਰ ਦਿੱਤਾ। ਫਿਰ ਉਹ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰਾਂ ਵਿੱਚ ਪੈ ਗਿਆ।
ਕਿ ਮੈਂ ਆਪਣੇ ਕੰਮ ਨੂੰ ਖੁਲਵਾ ਕੇ ਹੀ ਛੱਡਾਂਗਾ। ਕਹਿੰਦੇ ਜਿਹਦੇ ਕੋਲ ਵੀ ਜਾਂਦਾ ਉਹਦੇ ਨਾਲ ਵਾਅਦੇ ਕਰਦੇ ਤੇ ਉਹਨੂੰ ਬੜੇ ਵੱਡੇ ਵੱਡੇ ਸੁਪਨੇ ਵਿਖਾ ਕੇ ਭੇਜ ਦਿੰਦੇ ਕਿ ਤੇਰਾ ਬੰਨਿਆ ਹੋਇਆ ਕੰਮ ਅਸੀਂ ਖੋਲ੍ਹ ਦੇਵਾਂਗੇ ਤੇ ਤੈਨੂੰ ਰਾਤੋਂ ਰਾਤ ਅਮੀਰ ਵੀ ਬਣਾ ਦਿਆਂਗੇ। ਇਹਦੇ ਤੋਂ ਬਹੁਤ ਸਾਰੇ ਟੂਣੇ ਟੋਟਕੇ ਕਰਵਾਏ, ਜਿਹਦੇ ਵਿੱਚ ਇਹਦੇ ਸਮੇਂ ਦੀ, ਇਹਦੇ ਪੈਸੇ ਦੀ ਬੜੀ ਜ਼ਿਆਦਾ ਬਰਬਾਦੀ ਹੋਈ। ਕਹਿੰਦੇ ਕਿ ਪਰ ਪੱਲੇ ਕੁਝ ਨਾ ਪਿਆ, ਬਲਕਿ ਇਹਦੇ ਕੰਮਾਂ ਕਾਰਾਂ ਦੀ, ਇਹਦੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਹੋਰ ਵੱਧ ਗਈਆਂ। ਜਿੰਨਾ ਸਮਾਂ ਇਹਨੇ ਕੰਮਾਂ ਦੇ ਵਿੱਚ ਲਾਇਆ, ਉਹਨਾਂ ਦੇ ਵਿੱਚ ਹੀ ਸਾਰੇ ਦੋਸਤ ਮਿੱਤਰ ਆਪੋ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਗਏ। ਕਿਸੇ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ, ਕਿਸੇ ਨੂੰ ਚੰਗੀ ਨੌਕਰੀ ਮਿਲ ਗਈ। ਇਹ ਸਾਰਾ ਕੁਝ ਵੇਖ ਕੇ ਇਹਦੇ ਮਨ ਦੇ ਵਿਚਾਰ ਹੋਰ ਵੀ ਪੱਕੇ ਹੋ ਗਏ ਕਿ ਇਹਨਾਂ ਦੇ ਨਾਲੋਂ ਪੜ੍ਹਾਈ ਵਿੱਚ ਜ਼ਿਆਦਾ ਮੈਂ ਹੁਸ਼ਿਆਰ ਸੀ, ਮੈਨੂੰ ਨੰਬਰ ਜ਼ਿਆਦਾ ਆਉਂਦੇ ਸਨ ਤੇ ਇਹ ਕਾਮਯਾਬ ਕਿੰਜ ਹੋ ਗਏ ਹਨ। ਹੁਣ ਇਹਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਕਿ ਜਿਹੜਾ ਵੀ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਕਿਸੇ ਦੀ ਵੀ ਗੱਲ ਹੁਣ ਉਹ ਨਹੀਂ ਸੀ ਸਮਝਦਾ। ਬਸ ਆਪਣੇ ਕਮਰੇ ਦੇ ਵਿੱਚ ਬੈਠਾ ਸੋਚਦਾ ਰਹਿੰਦਾ, ਬਾਹਰ ਜਾਣ ਤੋਂ ਵੀ ਡਰਦਾ, ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਾ ਸੀ। ਕਿਉਂਕਿ ਹੁਣ ਤਾਂ ਜਿਹੜੇ ਲੋਕ ਕਹਿੰਦੇ ਸੀ ਤੂੰ ਗਲਤੀ ਕੀਤੀ ਹੈ, ਤੂੰ ਇੰਨਾ ਸਮਝਦਾਰ ਸਿਆਣਾ ਹੋ ਕੇ ਇੰਨੀ ਵੱਡੀ ਗਲਤੀ ਕਿੰਜ ਕਰ ਗਿਆ, ਇਹਨੇ ਉਲਟਾ ਸੋਚਣਾ ਸ਼ੁਰੂ ਕਰ ਦਿੱਤਾ। ਇਹਨੂੰ ਲੱਗਣ ਲੱਗਾ ਲੋਕ ਤਾਂ ਮੈਨੂੰ ਮੂਰਖ ਸਮਝਦੇ ਹਨ। ਕਹਿੰਦੇ ਨੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ, ਨੈਗੇਟਿਵ ਵਿਚਾਰਾਂ ਨੂੰ ਚਾਰ ਚੁਫੇਰੇ ਤੋਂ ਘੇਰ ਲਿਆ ਇਸਨੇ। ਨਤੀਜਾ ਇਹ ਨਿਕਲਿਆ ਕਿ ਇਹਦੇ ਸਰੀਰ ਤੇ ਮਾੜਾ ਪ੍ਰਭਾਵ ਪੈਣ ਲੱਗਾ, ਸਰੀਰ ਬਿਮਾਰ ਹੋ ਗਿਆ। ਕਹਿੰਦੇ ਕਿ ਬਿਮਾਰ ਨੂੰ ਨਿਰਾਸ਼ਾ ਦੇ ਵਿੱਚ ਘਿਰੇ ਹੋਏ ਨੂੰ ਵੇਖ ਕੇ ਇਹਦੇ ਪਰਿਵਾਰ ਨੂੰ ਵੀ ਬੜੀ ਜ਼ਿਆਦਾ ਚਿੰਤਾ ਹੋਣੀ ਸ਼ੁਰੂ ਹੋ ਗਈ। ਜੇਕਰ ਇਹ ਇਸੇ ਤਰ੍ਹਾਂ ਰਿਹਾ ਤਾਂ ਸਰੀਰ ਨੂੰ ਰੋਗੀ ਬਣਾ ਲਵੇਗਾ। ਕਹਿੰਦੇ ਕਿ ਉਹਦੇ ਪਿਤਾ ਨੇ ਬਹੁਤ ਵਾਰ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ ਤੂੰ ਕਮਰੇ ਤੋਂ ਬਾਹਰ ਨਿਕਲ ਆ, ਮੇਰੇ ਨਾਲ ਸ਼ਹਿਰ ਚੱਲਿਆ ਕਰ, ਤੇਰੇ ਸਰੀਰ ਦੀ ਕੋਈ ਚੁਸਤੀ ਫੁਰਤੀ ਆ ਜਾਵੇਗੀ। ਪਰ ਕਹਿੰਦੇ ਕਿ ਉਸਨੇ ਕਿਸੇ ਦੀ ਵੀ ਗੱਲ ਨਾ ਮੰਨੀ। ਉਹਨੂੰ ਤਾਂ ਇੰਜ ਲੱਗਦਾ ਸੀ ਕਿ ਮੇਰੇ ਉੱਤੇ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਪੈ ਗਿਆ ਹੈ, ਮੈਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ, ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਪਾਵਾਂਗਾ। ਕਹਿੰਦੇ ਕਿ ਇੱਦਾਂ ਹੀ ਇਹਦੇ ਪਿਤਾ ਜੀ ਸਮਝਦਾਰ ਤੇ ਸਿਆਣੇ ਸਨ, ਇਸ ਕਰਕੇ ਉਹ ਸਮਝ ਗਏ ਹੁਣ ਆਪਣੇ ਪੁੱਤਰ ਨੂੰ ਇਹਦੇ ਹਿਸਾਬ ਨਾਲ ਹੀ ਸਮਝਾਉਣਾ ਪਵੇਗਾ। ਇਸ ਕਰਕੇ ਇੱਕ ਦਿਨ ਇਹਦੇ ਪਿਤਾ ਜੀ ਇਹਦੇ ਕੋਲ ਆ ਕੇ ਉਹਨੂੰ ਇੱਕ ਦੋਸਤ ਦੇ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ ਕਿ ਤੇਰੇ ਦੋਸਤ ਨੇ ਇੱਕ ਨਿੱਕਾ ਜਿਹਾ ਕੰਮ ਸ਼ੁਰੂ ਕੀਤਾ ਸੀ, ਨਿੱਕੀ ਜਿਹੀ ਦੁਕਾਨ ਸੀ ਤੇ ਹੁਣ ਉਹਦੇ ਵੱਡੇ ਵੱਡੇ ਸ਼ੋਅਰੂਮ ਬਣ ਚੁੱਕੇ ਹਨ। ਤੈਨੂੰ ਪਤਾ ਹੈ ਉਹਨੇ ਸਭ ਕੁਝ ਕਿੰਜ ਕੀਤਾ ਹੈ? ਕਹਿੰਦੇ ਉਹਨੇ ਕਿਹਾ ਅੱਗੋਂ ਕਿ ਪਿਤਾ ਜੀ ਮੈਨੂੰ ਨਹੀਂ ਪਤਾ, ਕਾਫੀ ਸਮਾਂ ਹੋ ਗਿਆ ਮੈਂ ਉਸਨੂੰ ਮਿਲਿਆ ਹੀ ਨਹੀਂ, ਕੋਈ ਗੱਲਬਾਤ ਵੀ ਨਹੀਂ ਕੀਤੀ, ਇਸ ਕਰਕੇ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਹੈ। ਤਾਂ ਪਿਤਾ ਜੀ ਨੇ ਕਿਹਾ ਕਿ ਮੈਂ ਤੈਨੂੰ ਪਤਾ ਦੱਸਦਾ ਹਾਂ, ਉਹ ਤੇਰਾ ਦੋਸਤ ਜੋ ਤੁਹਾਡੀ ਕਲਾਸ ਵਿੱਚੋਂ ਸਭ ਤੋਂ ਨਲਾਇਕ ਸੀ, ਘੱਟ ਨੰਬਰ ਆਉਂਦੇ ਸੀ, ਪਰ ਉਹ ਅੱਜ ਇੱਕ ਕਾਮਯਾਬ ਬਿਜ਼ਨਸਮੈਨ ਬਣ ਚੁੱਕਾ ਹੈ। ਤੈਨੂੰ ਪਤਾ ਉਹ ਕਿਵੇਂ ਬਣਿਆ? ਉਹਨੇ ਕਿਹਾ, ਜੀ ਪਤਾ ਤਾਂ ਨਹੀਂ, ਤੁਸੀਂ ਦੱਸ ਦਿਓ। ਉਸਨੇ ਕਿਹਾ ਕਿ ਉਸਨੂੰ ਇੱਕ ਸੰਤ ਫਕੀਰ ਨੇ ਤਿੰਨ ਮੰਤਰ ਦਸ ਮੰਤਰ ਦਿੱਤੇ ਸੀ, ਜਿਨ੍ਹਾਂ ਦੇ ਨਾਲ ਉਹ ਕਾਮਯਾਬ ਹੋ ਗਿਆ। ਤੇ ਕਹਿ ਤੇ ਕਹਿੰਦੇ ਉਹ ਕਹਿਣ ਲੱਗਾ, ਪਿਤਾ ਜੀ ਉਹ ਤਿੰਨ ਮੰਤਰ ਕਿਹੜੇ ਹਨ, ਕੀ ਪਤਾ ਲੱਗ ਸਕਦਾ ਹੈ? ਜੇ ਮੈਨੂੰ ਵੀ ਉਹ ਤਿੰਨ ਮੰਤਰ ਪਤਾ ਲੱਗ ਜਾਣ ਤਾਂ ਕੀ ਪਤਾ ਮੈਂ ਵੀ ਕਾਮਯਾਬ ਹੋ ਜਾਵਾਂ। ਉਹਦੇ ਪਿਤਾ ਜੀ ਨੇ ਕਿਹਾ ਕਿ ਪੁੱਤਰ, ਇਹ ਤਿੰਨ ਮੰਤਰ ਪਤਾ ਤਾਂ ਮੈਂ ਕਰ ਲਏ ਹਨ, ਪਰ ਮੈਨੂੰ ਨਹੀਂ ਲੱਗਦਾ ਤੂੰ ਕਰ ਪਾਵੇਂਗਾ, ਕਿਉਂਕਿ ਤੂੰ ਤਾਂ ਬਹੁਤ ਲੇਟ ਉੱਠਦਾ ਹੈ। ਇਹਦੇ ਲਈ ਤੈਨੂੰ ਸਵੇਰੇ ਜਲਦੀ ਉੱਠਣਾ ਪੈਣਾ ਹੈ। ਉਸ ਲੜਕੇ ਨੇ ਕਿਹਾ, ਪਿਤਾ ਜੀ ਮੈਨੂੰ ਸਾਰੀ ਗੱਲਬਾਤ ਦੱਸੋ, ਜੇ ਮੇਰੇ ਸਵੇਰੇ ਉੱਠਣ ਨਾਲ ਹੀ ਮੇਰੀ ਜ਼ਿੰਦਗੀ ਵਿੱਚ ਕਾਮਯਾਬੀ ਮਿਲਦੀ ਹੈ ਤਾਂ ਹੋਰ ਕੀ ਚਾਹੀਦਾ ਹੈ? ਮੈਂ ਆਪਣੇ ਕੰਮ ਧੰਦੇ ਦੇ ਵਿੱਚ ਕਾਮਯਾਬ ਹੋਣਾ ਚਾਹੁੰਦਾ ਹਾਂ, ਤੁਸੀਂ ਮੈਨੂੰ ਦੱਸੋ ਕਿ ਕੀ ਕਰਨਾ ਹੈ। ਤਾਂ ਪਿਤਾ ਜੀ ਨੇ ਕਿਹਾ ਕਿ ਇਹਦੇ ਲਈ ਤੈਨੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਪੈਣਾ ਹੈ, ਰੋਜ਼ ਹੀ ਪੰਛੀਆਂ ਨੂੰ ਚੋਗਾ ਪਾਉਣਾ ਪੈਣਾ ਹੈ। ਇੱਕ ਮੰਤਰ ਜੋ ਸੰਤ ਫਕੀਰ ਜੀ ਨੇ ਤੇਰੇ ਦੋਸਤ ਨੂੰ ਦੱਸਿਆ, ਉਹ ਮੰਤਰ ਮੈਂ ਪਤਾ ਕੀਤਾ ਹੈ। ਉਹ ਮੰਤਰ ਹੈ ਤੂੰ ਆਪਣੇ ਮਨ ਦੇ ਵਿੱਚ ਬੋਲਦੇ ਜਾਣਾ ਹੈ। ਉਹ ਲੜਕੇ ਨੇ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਲਈ ਤੇ ਅਗਲੇ ਹੀ ਦਿਨ ਤੋਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਗਿਆ। ਕਹਿੰਦੇ ਜਿਵੇਂ ਪਿਤਾ ਜੀ ਨੇ ਸਮਝਾਇਆ ਉਵੇਂ ਉਵੇਂ ਹੀ ਕੀਤਾ। ਜੋ ਮੰਤਰ ਦੱਸਿਆ ਸੀ ਉਹ ਮੰਤਰ ਬੋਲਦਾ ਗਿਆ ਤੇ ਆਪਣੇ ਨਾਲ ਕੁਝ ਦਾਣਾ ਪਾਣੀ ਲੈ ਗਿਆ ਜੋ ਪੰਛੀਆਂ ਨੂੰ ਪਾਉਣਾ ਸੀ। ਕਹਿੰਦੇ ਪੰਛੀਆਂ ਨੂੰ ਉਹਨੇ ਚੋਗਾ ਪਾਇਆ ਤੇ ਇਹਨੂੰ ਵਧੀਆ ਲੱਗਾ। ਕਹਿੰਦੇ ਰੋਜ਼-ਰੋਜ਼ ਉਸਨੇ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਵਾਹਿਗੁਰੂ ਵਾਹਿਗੁਰੂ ਬੋਲਣਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਇਹਨੇ ਇਹ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਦੀ ਜ਼ਿੰਦਗੀ ਵਿੱਚ ਤੇਜ਼ੀ ਨਾਲ ਬਦਲਾਵ ਆਉਣ ਲੱਗਾ। ਇਹਦੇ ਸਰੀਰ ਵਿੱਚ ਹੁਣ ਚੁਸਤੀ ਫੁਰਤੀ ਰਹਿਣ ਲੱਗੀ। ਹੁਣ ਇਹਨੇ ਆਪਣੇ ਘਰ ਦੇ ਕੰਮਾਂ ਵਿੱਚ ਵੀ ਦਿਲਚਸਪੀ ਵਿਖਾਉਣੀ ਸ਼ੁਰੂ ਕਰ ਦਿੱਤੀ। ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣ ਲੱਗਾ। ਘਰੋਂ ਜਾ ਕੇ ਕੁਝ ਲੋਕਾਂ ਨੂੰ ਮਿਲਦਾ ਤੇ ਕੁਝ ਹੀ ਦਿਨਾਂ ਵਿੱਚ ਇਹਦੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ ਦੂਰ ਹੋ ਗਈ, ਆਲਸ ਦੂਰ ਹੋ ਗਿਆ। ਉਹਨੇ ਆਪਣੇ ਕਿਸੇ ਕੰਮ ਧੰਦੇ ਨੂੰ ਫਿਰ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ। ਚੰਗੀ ਤਰ੍ਹਾਂ ਸਟੱਡੀ ਕੀਤੀ ਤੇ ਪਤਾ ਲੱਗਾ ਕਿ ਮੇਰੇ ਤੋਂ ਹੀ ਗਲਤੀ ਹੋਈ ਸੀ, ਜਿਸ ਕਾਰਨ ਮੇਰਾ ਐਡਾ ਵੱਡਾ ਨੁਕਸਾਨ ਹੋਇਆ ਹੈ। ਕਹਿੰਦੇ ਕਿ ਉਸਨੇ ਦੁਬਾਰਾ ਤੋਂ ਜਾਣਕਾਰੀ ਹਾਸਲ ਕੀਤੀ ਤੇ ਨਵੀਂ ਹਿੰਮਤ ਕਰਕੇ ਹੌਸਲੇ ਨਾਲ ਮਿਹਨਤ ਦੁਬਾਰਾ ਕਰਨੀ ਸ਼ੁਰੂ ਕਰ ਦਿੱਤੀ। ਕੁਝ ਦਿਨਾਂ ਦੇ ਬਾਅਦ ਹੀ ਕਾਰੋਬਾਰ ਨੂੰ ਫਿਰ ਦੀ ਤਰੱਕੀ ਤੇ ਰਾਹ ਤੇ ਲੈ ਆਂਦਾ ਤੇ ਇਹ ਲੜਕਾ ਹੁਣ ਬੜਾ ਖੁਸ਼ ਰਹਿੰਦਾ ਸੀ। ਇੱਕ ਦਿਨ ਇਹਨੇ ਆਪਣੇ ਪਿਤਾ ਜੀ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਧੰਨਵਾਦ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਉਹ ਤਿੰਨ ਮੰਤਰ ਦੱਸੇ ਹਨ ਕਿ ਕਦੇ ਨਿਰਾਸ਼ ਨਹੀਂ ਹੋਣਾ, ਪਰ ਮੈਨੂੰ ਉਹ ਦੱਸੋ ਉਹ ਤਿੰਨ ਮੰਤਰ ਕਿਹੜੇ ਸਨ ਸੰਤ ਫਕੀਰ ਜੀ ਨੇ ਮੇਰੇ ਦੋਸਤ ਨੂੰ ਜਿਹੜੇ ਦੱਸੇ ਸਨ। ਆਪਾਂ ਉਸ ਸੰਤ ਫਕੀਰ ਜੀ ਦਾ ਧੰਨਵਾਦ ਕਰਕੇ ਆਈਏ। ਤਾਂ ਕਹਿੰਦੇ ਉਸ ਲੜਕੇ ਦੇ ਪਿਤਾ ਨੇ ਮੁਸਕਰਾਇਆ ਤੇ ਕਹਿਣ ਲੱਗਾ, ਇਹ ਤਿੰਨ ਮੰਤਰ ਜੋ ਮੈਂ ਤੈਨੂੰ ਦੱਸੇ ਹਨ, ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਤਿੰਨ ਮੰਤਰ ਹੁੰਦੇ ਹਨ। ਤਿੰਨਾਂ ਮੰਤਰਾਂ ਦੇ ਨਾਲ ਕੋਈ ਇਨਸਾਨ ਕਾਮਯਾਬ ਹੋਣ ਤੋਂ ਬਿਨਾਂ ਨਹੀਂ ਰਹਿ ਸਕਦਾ। ਉਹ ਜ਼ਰੂਰ ਕਾਮਯਾਬ ਹੋ ਜਾਵੇਗਾ, ਪਰ ਤੈਨੂੰ ਤੇਰੇ ਹਿਸਾਬ ਦੇ ਨਾਲ ਹੀ ਦੱਸਣਾ ਪਿਆ, ਕਿਉਂਕਿ ਜੇਕਰ ਮੈਂ ਤੈਨੂੰ ਸਿੱਧਾ ਦੱਸ ਦਿੰਦਾ ਕਿ ਸਵੇਰੇ ਜਲਦੀ ਉੱਠਿਆ ਕਰ, ਪਰਮਾਤਮਾ ਦਾ ਨਾਮ ਜਪਿਆ ਕਰ, ਸੈਰ ਕਰਿਆ ਕਰ, ਤਾਂ ਤੂੰ ਮੇਰੀ ਗੱਲ ਨਹੀਂ ਸੀ ਮੰਨਣੀ। ਪਰ ਮੈਂ ਤੇਰੇ ਹਿਸਾਬ ਨਾਲ ਤੈਨੂੰ ਕੰਮ ਉਪਾਅ ਦੇ ਤੌਰ ਤੇ ਕਰਵਾਉਣੇ ਸ਼ੁਰੂ ਕਰ ਦਿੱਤੇ। ਤਿੰਨਾਂ ਹੀ ਕੰਮਾਂ ਦੇ ਨਾਲ ਤੇਰੇ ਜੀਵਨ ਵਿੱਚ ਕਿੰਨਾ ਚੰਗਾ ਪ੍ਰਭਾਵ ਪੈ ਗਿਆ। ਪਿਤਾ ਨੇ ਆਪਣੇ ਪੁੱਤਰ ਨੂੰ ਸਮਝਾਇਆ ਕਿ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣ ਦੇ ਲਈ ਸਾਡਾ ਤਨ ਮਨ ਦੋਵੇਂ ਹੀ ਤੰਦਰੁਸਤ ਹੋਣੇ ਚਾਹੀਦੇ ਹਨ। ਜੇ ਸਾਡਾ ਤਨ ਤੇ ਮਨ ਤੰਦਰੁਸਤ ਤੇ ਨਰੋਆ ਨਹੀਂ ਹੋਵੇਗਾ ਤਾਂ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਪਰ ਤੂੰ ਤਾਂ ਆਪਣੇ ਮਨ ਨੂੰ ਵੀ ਬਿਮਾਰ ਕਰ ਲਿਆ ਸੀ, ਮਨ ਕਰਕੇ ਤੇਰਾ ਤਨ ਵੀ ਬਿਮਾਰ ਹੋ ਗਿਆ ਸੀ। ਕਿਉਂਕਿ ਸਾਧ ਸੰਗਤ ਜੀ, ਜੋ ਵੀ ਸਾਨੂੰ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜੇ ਸਾਡੇ ਮਨ ਵਿੱਚ ਪੋਜ਼ੀਟਿਵ ਵਿਚਾਰ ਹਨ, ਮਨ ਚੜ੍ਹਦੀ ਕਲਾ ਦੇ ਵਿੱਚ ਹੈ, ਫਿਰ ਸਾਡਾ ਸਰੀਰ ਵੀ ਤੰਦਰੁਸਤ ਤੇ ਨਰੋਆ ਰਹੇਗਾ। ਪਰ ਜੇ ਸਾਡੇ ਮਨ ਵਿੱਚ ਮਾੜੇ ਖਿਆਲ ਆਉਣ ਲੱਗ ਜਾਣ ਤੇ ਸਾਡਾ ਮਨ ਵੀ ਢੇਰੀ ਢਾਹ ਕੇ ਬੈਠ ਜਾਵੇਗਾ ਤੇ ਸਰੀਰ ਵੀ ਸਾਥ ਛੱਡ ਦੇਵੇਗਾ। ਸੋ ਜੋ ਕੁਝ ਵੀ ਮਿਲਦਾ ਹੈ ਮਨ ਦੀ ਚੰਗੇ ਵਿਚਾਰਾਂ ਕਰਕੇ ਮਿਲਦਾ ਹੈ। ਮਨ ਦੀ ਅਸਲ ਖੁਰਾਕ ਜਿਹੜੀ ਅਸੀਂ ਮਨ ਨੂੰ ਦੇਣੀ ਹੈ ਉਹ ਹੈ ਜੀ ਭਜਨ, ਬੰਦਗੀ, ਪਰਮਾਤਮਾ ਦੇ ਨਾਮ ਦਾ ਸਿਮਰਨ। ਇਸ ਗੱਲ ਨੂੰ ਤੁਸੀਂ ਧਿਆਨ ਨਾਲ ਸਮਝ ਲੈਣਾ ਜੀ। ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਕਦੇ ਇੱਦਾਂ ਦੇ ਵਿਚਾਰ ਆਉਣੇ ਤੁਹਾਡੇ ਮਨ ਵਿੱਚ ਸ਼ੁਰੂ ਹੋ ਜਾਣ ਤਾਂ ਘਬਰਾਉਣਾ ਨਹੀਂ। ਸਮਝ ਲੈਣਾ ਕਿ ਜਦੋਂ ਵੀ ਤੁਹਾਡੇ ਤੇ ਕਦੇ ਮਾੜਾ ਸਮਾਂ ਆਉਂਦਾ ਹੈ, ਭਾਵੇਂ ਥੋੜ੍ਹੇ ਸਮੇਂ ਲਈ ਹੀ ਆਉਂਦਾ ਹੈ, ਉਹ ਤੁਹਾਨੂੰ ਚੰਗੇ ਸਮੇਂ ਵੱਲ ਜ਼ਰੂਰ ਲੈ ਕੇ ਜਾਂਦਾ ਹੈ। ਉਸ ਕੰਮ ਦੇ ਵਿੱਚ ਵੀ ਪਰਮਾਤਮਾ ਜੀ ਨੇ ਤੁਹਾਡੀ ਮਦਦ ਕਿਸ ਤਰੀਕੇ ਨਾਲ ਕਰਨੀ ਹੁੰਦੀ ਹੈ, ਆਪਣੀ ਕਿਰਪਾ ਤੁਹਾਡੇ ਤੇ ਕਿਸ ਤਰੀਕੇ ਨਾਲ ਵਰਤਾਉਣੀ ਹੁੰਦੀ ਹੈ, ਪਰਮਾਤਮਾ ਜੀ ਨੂੰ ਖੁਦ ਪਤਾ ਹੈ। ਸੋ ਸਾਧ ਸੰਗਤ ਜੀ, ਕਦੇ ਵੀ ਹਿੰਮਤ ਨਹੀਂ ਹਾਰਨੀ ਤੇ ਪਰਮਾਤਮਾ ਦਾ ਨਾਮ ਲੈਂਦੇ ਹੀ ਰਹਿਣਾ ਹੈ। ਪਰਮਾਤਮਾ ਜੀ ਸਾਰੇ ਕੰਮਾਂ ਵਿੱਚ ਆਪ ਸਹਾਈ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।